ਥੇ।
ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪ੍ਰਭ ਦਿਆਲ ਜੀ ਨੂੰ ਬੇਨਤੀ ਕਰੂੰਗਾ ਵੀ ਉਹ ਵੀ ਦੋ ਸ਼ਬਦ ਕਹਿਣ। ਬੈਠੇ ਬੈਠੇ। ਕਾਂਗਰਸ ਪਾਰਟੀ।
ਮੇਰੇ ਬਹੁਤ ਹੀ ਸਤਿਕਾਰਯੋਗ ਕਾਂਗਰਸ ਵਰਕਰੋ, ਕਾਂਗਰਸ ਲੀਡਰੋ, ਮੈਂ ਅੱਜ ਜਿਹੜਾ ਧਰਨਾ ਉਹਦੇ ਚ ਆਇਆ, ਤੁਹਾਡੇ ਨਾਲ ਸਾਰਿਆਂ ਨਾਲ ਬੈਠੇ ਆ, ਉਹਦਾ ਕਾਰਨ ਸਭ ਆਪਾਂ ਲੋਕ ਜਾਣਦੇ ਹੀ ਆ ਕਿ ਇਹ ਜਿਹੜੇ ਭੈਣ ਜੀ ਖੜੇ ਹੋਏ ਸੀਗੇ, ਮੇਰੇ ਤੋਂ ਮੇਰੇ ਤੋਂ ਪਹਿਲਾਂ ਮੇਰੇ ਬੁਲਾਰੇ ਸਾਥੀਆਂ ਨੇ ਇਹ ਬਿਲਕੁਲ ਸਪਸ਼ਟ ਗੱਲ ਦੱਸੀ ਹੈ ਕਿ ਕਈ ਲੋਕਾਂ ਨੂੰ ਨਾਰਾਜ਼ ਕਰਕੇ ਇਹਨਾਂ ਤੇ ਭਰੋਸਾ ਜਤਾਇਆ ਗਿਆ ਸੀ, ਪਰ ਇਹਨਾਂ ਨੇ ਜਿਹੜਾ ਵਿਸ਼ਵਾਸਘਾਤ ਕੀਤਾ, ਲੋਕਾਂ ਨੇ ਵਿਸ਼ਵਾਸ ਕੀਤਾ ਪੰਜੇ ਉੱਤੇ। ਅਗਰ ਮੈਡਮ ਜੀ ਤੁਹਾਡੇ 'ਚ ਹਿੰਮਤ ਹੈ ਤੇ ਰਿਜ਼ਾਈਨ ਦੇ ਕੇ ਦੁਬਾਰਾ ਇਲੈਕਸ਼ਨ ਲੜੋ, ਝਾੜੂ ਤੋਂ ਇਲੈਕਸ਼ਨ ਲੜ ਲਓ ਜੇ ਦੁਬਾਰਾ ਜੇ ਜਾਣਾ ਤਾਂ, ਤੇ ਜੇ ਜਿੱਤ ਜਾਓ ਤਾਂ ਤੁਹਾਨੂੰ ਮੈਂ ਮੈਂ ਹੀ ਆਪ ਦੱਸਾਂਗੇ ਤੁਸੀਂ ਕਿੱਥੇ ਚੱਲਦੇ ਹੋ। ਕਾਂਗਰਸ ਪਾਰਟੀ ਦੇ ਸਿੰਬਲ ਤੇ ਇਲੈਕਸ਼ਨ ਲੜੇ ਹੋ, ਕਾਂਗਰਸ ਪਾਰਟੀ ਦੇ ਤੁਹਾਨੂੰ ਵੋਟਾਂ ਮਿਲੀਆਂ, ਇਸ ਲਈ ਬੇਨਤੀ ਹੈ ਕਿ ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਹੀ ਰਹੋ, ਉਹਨਾਂ ਨੂੰ ਦੁਬਾਰਾ ਦੇ ਕੇ ਵਾਪਸ ਆਓ, ਨਹੀਂ ਤੇ ਇੱਥੇ ਅਸਤੀਫਾ ਦੇਵੋ ਜਿੱਦਾਂ ਸ਼ੀਤਲ ਅੰਗੁਰਾਲ ਨੇ ਦਿੱਤਾ ਸੀਗਾ। ਆਪਣਾ ਅਸਤੀਫਾ ਦੇ ਕੇ ਵੀ ਜਿੱਥੇ ਮਰਜ਼ੀ ਜਾਓ, ਤੁਹਾਨੂੰ ਖੁੱਲੀ ਛੁੱਟੀ ਹੈ। ਪਰ ਤੁਸੀਂ ਜਿਹੜਾ ਗਦਾਰੀ ਕੀਤੀ ਹੈ, ਮੇਰੇ ਤੋਂ ਵੱਡਾ ਭਲਾ ਮੇਰੇ ਜਖੂ ਭਾਜੀ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਜਿਹੜਾ ਇਹ ਜਿਹੜਾ ਹੁੰਦਾ ਨਾ ਲਾਲਚ, ਇਹ ਥੋੜੇ ਸਮੇਂ ਲਈ ਬਹੁਤ ਵੱਡੀਆਂ ਕੁਰਬਾਨੀਆਂ ਜਿਹੜੀਆਂ ਨੇ, ਲੋਕੀ ਥੋੜੇ ਥੋੜੇ ਸਮੇਂ 'ਚ ਕੁਰਬਾਨੀਆਂ ਵੀ ਦਿੰਦੇ ਨੇ ਤੇ ਦਾਅ ਵੀ ਲਵਾਉਂਦੇ ਆ। ਤੁਸੀਂ ਆਪਣੀ ਸਾਰੀ ਪੁਸ਼ਤਾਂ ਵਾਸਤੇ, ਆਉਣ ਵਾਲੇ ਫਿਊਚਰ ਵਾਸਤੇ ਵੀ ਆਪਣੇ ਆਪ ਨੂੰ ਖਰਾਬ ਕਰ ਰਹੇ ਹੋ। ਮੇਰੀ ਬੇਨਤੀ ਹੈ ਤੁਹਾਡੇ ਸਾਹਮਣੇ ਕਿ ਤੁਸੀਂ ਆਪਣੇ ਫੈਸਲੇ ਬਦਲੋ ਤਾਂ ਕਿ ਤੁਹਾਡਾ ਆਉਣ ਵਾਲੇ ਬੱਚੇ ਜਿਹੜੇ ਆ ਉਹ ਵੀ ਲੋਕਾਂ ਦੀਆਂ ਗੱਲਾਂ ਨਾ ਸੁਣਨ, ਕਿਉਂਕਿ ਇਹ ਤੁਸੀਂ ਚਲੇ ਜਾਣਾ ਵਾ, ਤੁਹਾਡੇ ਬਜ਼ੁਰਗ ਵੀ ਚਲੇ ਗਏ ਆ। ਹੋ ਸਕਦਾ ਤੁਹਾਡੇ ਬਜ਼ੁਰਗਾਂ ਨੇ ਕੋਈ ਵਧੀਆ ਕੰਮ ਕੀਤੇ ਹੋਣਗੇ, ਤੁਹਾਨੂੰ ਅੱਜ ਉਹ ਪ੍ਰਮਾਤਮਾ ਨੇ ਬਖਸ਼ਿਸ਼ ਦਿੱਤੀ ਸੀਗੀ, ਪਰ ਤੁਸੀਂ ਇਦਾਂ ਦੇ ਕੰਮ ਕਰਕੇ ਜਾ ਰਹੇ ਹੋ ਕਿ ਤੁਹਾਡੇ ਆਉਣ ਵਾਲੇ ਪੁਸ਼ਤਾਂ ਜਿਹੜੀਆਂ ਨੇ ਲੋਕਾਂ ਵਿੱਚ ਵੀ ਇਹ ਦਾਗ ਜਿਹੜਾ ਧੱਬਾ ਇਹ ਲੱਗਾ ਰਹਿਣਾ ਜੇ। ਇਸ ਲਈ ਮੇਰੀ ਬੇਨਤੀ ਹੈ ਕਿ ਤੁਸੀਂ ਵਾਪਸੀ ਜਿਹੜਾ ਪੈਰ ਹੈ ਉਹ ਆਪਣਾ ਵਾਪਸ ਲਿਆਓ। ਕਾਂਗਰਸ ਪਾਰਟੀ ਤੁਹਾਨੂੰ ਪਹਿਲਾਂ ਵੀ ਮਾਨ ਸਤਿਕਾਰ ਦਿੱਤਾ ਤੇ ਅੱਗੋਂ ਵੀ ਸਤਿਕਾਰ ਦਿੰਦੀ ਰਹੇਗੀ, ਕਿਉਂਕਿ ਬੁਲਾਰੇ ਸਾਡੇ ਬਹੁਤ ਜ਼ਿਆਦਾ ਹੋਰ ਨੇ। ਮੈਂ ਸਭ ਨੂੰ ਬੇਨਤੀ ਕਰਦਾ ਕਿ ਆਪਾਂ ਜਿੱਥੇ ਜਿੱਥੇ ਬੈਠੇ ਹਾਂ, ਖੜੇ ਹੋ ਕੇ ਡਟ ਕੇ ਆਪਾਂ ਮੁਕਾਬਲਾ ਕਰੀਏ। ਜਿਹੜਾ ਵੀ ਕੋਈ ਗਦਾਰ ਪਾਰਟੀ ਵਿੱਚ ਆਉਂਦਾ ਜਾਂ ਗਦਾਰੀ ਜਿਹਨਾਂ ਨੇ ਕੀਤੀ, ਆਪਾਂ ਉਹਨਾਂ ਤੇ ਵੀ ਐਕਸ਼ਨ ਲੈ ਕੇ ਪੂਰਾ ਆਪਣੀ ਪਾਰਟੀ ਨੂੰ ਸਾਫ਼ ਸੁਥਰੀ, ਜਿਹੜੀ ਸਾਡੀ ਪਾਰਟੀ ਹੈ, ਸਾਫ਼ ਸਾਫ਼ ਸੁਥਰੀ ਪਾਰਟੀ, ਸੈਕੂਲਰ ਪਾਰਟੀ ਸਾਡੀ ਹੈਗੀ ਹੈ ਕਾਂਗਰਸ ਪਾਰਟੀ, ਇਸ ਲਈ ਇਹਨੂੰ ਹਮੇਸ਼ਾ ਹੀ ਆਪਾਂ ਸਹਿਯੋਗ ਦਿੰਦੇ ਆ। ਆਪਾਂ ਸਾਰੇ ਹੀ ਰਲ ਕੇ ਆਪਾਂ ਸਹਿਯੋਗ ਦਿੰਦੇ ਰਹੀਏ। ਧੰਨਵਾਦ ਜੀ।